ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਟਮਾਟਰ ਦੀ ਬਹੁਤ ਹੀ ਟੇਸਟੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਹ ਚਟਨੀ ਬਣਾਉਣੀ ਬਹੁਤ ਹੀ ਆਸਾਨ ਹੈ। ਚਟਨੀ ਬਣਾਉਣ ਦੇ ਲਈ ਆਪਾਂ ਨੇ 6 ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇਗੇ। ਟਮਾਟਰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਏ ਨੇਗੇ। ਹੁਣ ਆਪਾਂ ਇਹਨਾਂ ਨੂੰ ਕੱਟ ਕੇ ਚਟਨੀ ਬਣਾਉਣ ਦੇ ਲਈ ਤਿਆਰ ਕਰਾਂਗੇ। ਸਾਰੇ ਟਮਾਟਰਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟ ਲੈਣਾਗਾ। ਇੱਕ ਟਮਾਟਰ ਦੇ ਆਪਾਂ ਦੋ ਦੋ ਪੀਸ ਕਰ ਲੈਣੇ ਨੇਗੇ। ਸਾਰੇ ਟਮਾਟਰ ਆਪਾਂ ਨੇ ਕੱਟ ਕੇ ਰੱਖ ਲੈਣੇ ਨੇਗੇ। ਹੁਣ ਆਪਾਂ ਇੱਕ ਪੈਨ ਨੂੰ ਗੈਸ ਦੀ ਫਲੇਮ ਤੇ ਰੱਖਾਂਗੇ। ਮੀਡੀਅਮ ਫਲੇਮ ਦੇ ਉੱਪਰ ਗਰਮ ਕਰਾਂਗੇ ਤੇ 4 ਚਮਚ ਇਸ ਦੇ ਵਿੱਚ ਕੁਕਿੰਗ ਆਇਲ ਦੇ ਪਾਵਾਂਗੇ। ਟਮਾਟਰਾਂ ਨੂੰ ਆਪਾਂ ਨੇ ਭੁੰਨਣਾਗਾ। ਹੁਣ ਆਪਾਂ ਤੇਲ ਨੂੰ ਗਰਮ ਹੋਣ ਤੇ ਇਸ ਦੇ ਵਿੱਚ ਜਿਹੜੇ ਟਮਾਟਰ ਕੱਟ ਕੇ ਰੱਖੇ ਨੇ, ਉਹ ਇਸ ਤਰੀਕੇ ਦੇ ਨਾਲ ਰੱਖ ਦਾਂਗੇ ਤਾਂ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਭੁੱਜ ਜਾਣ। ਸਾਰੇ ਟਮਾਟਰ ਆਪਾਂ ਨੇ ਰੱਖ ਦੇਣੇ ਪੈਨ ਦੇ ਵਿੱਚ ਤੇ ਥੋੜਾ ਜਿਹਾ ਆਪਾਂ ਨੇ ਲਸਣ ਛਿੱਲ ਕੇ ਰੱਖਿਆ ਹੋਇਆ ਹੈਗਾ, ਉਹ ਵੀ ਆਪਾਂ ਟਮਾਟਰਾਂ ਦੇ ਨਾਲ ਹੀ ਰੱਖ ਦਾਂਗੇ ਭੁੱਜਣ ਦੇ ਲਈ, ਪਾ ਦਾਂਗੇ ਪੈਨ ਦੇ ਵਿੱਚ। ਹੁਣ ਇੱਥੇ 1 ਚਮਚ ਆਪਾਂ ਨਮਕ ਦਾ ਪਾਵਾਂਗੇ। ਨਮਕ ਨੂੰ ਆਪਾਂ ਸਾਰੇ ਟਮਾਟਰਾਂ ਦੇ ਉੱਪਰ ਪਾ ਦਾਂਗੇ ਤਾਂ ਕਿ ਟਮਾਟਰ ਆਪਣੇ ਜਲਦੀ ਭੁੱਜ ਜਾਣ। ਢੱਕ ਕੇ ਆਪਾਂ 10 ਮਿੰਟ ਦੇ ਲਈ ਮੀਡੀਅਮ ਫਲੇਮ ਦੇ ਉੱਪਰ ਪੱਕਣ ਦਿਆਂਗੇ। 10 ਮਿੰਟ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ। 10 ਮਿੰਟ ਹੋ ਗਏ ਨੇਗੇ। ਹੁਣ ਆਪਾਂ ਚੱਕ ਕੇ ਢੱਕਣ ਦੇਖ ਦਿਆਂਗੇ। ਹੁਣ ਆਪਾਂ ਇਹਨਾਂ ਟਮਾਟਰਾਂ ਦੀ ਜਿਹੜਾ ਸਾਈਡ ਆ ਉਹਨੂੰ ਚੇਂਜ ਕਰ ਦਾਂਗੇ, ਪਾਸਾ ਬਦਲ ਦਾਂਗੇ ਤਾਂ ਕਿ ਟਮਾਟਰ ਆਪਣੀ ਦੂਸਰੀ ਸਾਈਡ ਤੋਂ ਵੀ ਪੱਕ ਜਾਣ। ਸਾਰੇ ਟਮਾਟਰਾਂ ਦੀ ਆਪਾਂ ਨੇ ਡਾਇਰੈਕਸ਼ਨ ਚੇਂਜ ਕਰਤੀ। ਹੁਣ ਆਪਾਂ ਇਹਨੂੰ ਢੱਕ ਕੇ ਫਿਰ ਤੋਂ 10 ਮਿੰਟ ਦੇ ਲਈ ਪੱਕਣ ਦਿਆਂਗੇ ਤਾਂ ਕਿ ਦੋਨੇ ਸਾਈਡਾਂ ਚੰਗੀ ਤਰ੍ਹਾਂ ਪੱਕ ਜਾਣ। 10 ਮਿੰਟ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ। 10 ਮਿੰਟ ਹੋ ਗਏ ਨੇਗੇ, ਟਮਾਟਰ ਆਪਣੇ ਬਹੁਤ ਹੀ ਚੰਗੀ ਤਰ੍ਹਾਂ ਪੱਕ ਗਏ ਨੇਗੇ। ਹਲਕਾ ਜਿਹਾ ਆਪਾਂ ਪਹਿਲਾਂ ਇਹਨਾਂ ਨੂੰ ਹਿਲਾ ਦਾਂਗੇ। ਗੈਸ ਦੀ ਫਲੇਮ ਨੂੰ ਆਪਾਂ ਨੇ ਇੱਥੇ ਬੰਦ ਕਰ ਦੇਣਾਗਾ। ਸਾਰੇ ਟਮਾਟਰ ਆਪਣੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਭੁੱਜ ਗਏ ਨੇਗੇ, ਪੱਕ ਗਏ ਨੇਗੇ ਚਟਨੀ ਬਣਾਉਣ ਦੇ ਲਈ। ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਦਾਂਗੇ। ਜਦੋਂ ਟਮਾਟਰ ਭੁੱਜ ਜਾਂਦੇ ਨੇ ਤਾਂ ਇਹਨਾਂ ਦਾ ਛਿਲਕਾ ਜਿਹੜਾ ਆਸਾਨੀ ਨਾਲ ਉਤਰ ਜਾਂਦਾਗਾ। ਸਾਰੇ ਟਮਾਟਰਾਂ ਦਾ ਆਪਾਂ ਨੇ ਛਿਲਕਾ ਉਤਾਰ ਦੇਣਾਗਾ। ਛਿਲਕਾ ਆਪਾਂ ਨੇ ਉਤਾਰਤਾ। ਹੁਣ ਆਪਾਂ ਇਹਨਾਂ ਨੂੰ ਇੱਕ ਬਾਊਲ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ ਜਿਹੜੇ ਟਮਾਟਰ ਆਪਣੇ ਚਟਨੀ ਬਣਾਉਣੀ ਹੈਗੀ। ਹਲਕਾ ਜਿਹਾ ਹਿਲਾ ਲਾਂਗੇ। ਹੁਣ ਆਪਾਂ ਇੱਕ ਮੈਸ਼ਰ ਲਵਾਂਗੇ। ਮੈਸ਼ਰ ਦੀ ਸਹਾਇਤਾ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਚਟਨੀ ਨੂੰ। ਸਾਰੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ ਮੈਸ਼ਰ ਦੀ ਸਹਾਇਤਾ ਦੇ ਨਾਲ। ਤੁਸੀਂ ਚਾਹੋ ਤਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਵੀ ਪੀਸ ਸਕਦੇ ਹੋਗੇ, ਪਰ ਟਮਾਟਰ ਨੇ ਜਿਹੜੇ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਨੇ, ਇਸ ਕਰਕੇ ਆਪਾਂ ਮੈਸ਼ਰ ਦੀ ਸਹਾਇਤਾ ਦੇ ਨਾਲ ਵੀ ਇਹ ਚਟਨੀ ਬਣਾ ਕੇ ਤਿਆਰ ਕਰ ਸਕਦੇ ਹਾਂਗੇ। ਹੁਣ ਆਪਾਂ ਇਸ ਦੇ ਵਿੱਚ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਮੈਂ ਦੋ ਮੀਡੀਅਮ ਸਾਈਜ਼ ਦੇ ਬਰੀਕ ਕੱਟ ਕੇ ਰੱਖੇ ਹੋਏ ਨੇਗੇ। ਪਿਆਜ਼ ਐਡ ਕਰਾਂਗੇ। ਚਾਰ ਬਰੀਕ ਕੱਟੀਆਂ ਹੋਈਆਂ ਹਰੀ ਮਿਰਚਾਂ ਵੀ ਪਾਵਾਂਗੇ। ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ। ਅੱਧਾ ਚਮਚ ਕਾਲਾ ਨਮਕ ਪਾਵਾਂਗੇ। ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ। ਅੱਧਾ ਚਮਚ ਆਪਾਂ ਰੈਗੂਲਰ ਨਮਕ ਜਿਹੜਾ ਖਾਂਦੇ ਉਹ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਿਆਜ਼, ਹਰੀ ਮਿਰਚ, ਅਦਰਕ ਨੂੰ ਟਮਾਟਰਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਇੱਥੇ 2 ਚਮਚ ਗੁੜ ਦੇ ਪਾਵਾਂਗੇ ਚਟਨੀ ਦੇ ਫਲੇਵਰ ਨੂੰ ਵਧਾਉਣ ਦੇ ਲਈ। ਇੱਕ ਵੱਡਾ ਚਮਚ ਆਪਾਂ ਇਸ ਦੇ ਵਿੱਚ ਇਮਲੀ ਦੀ ਚਟਨੀ ਦਾ ਪਾਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਟਮਾਟਰ ਦੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਆ, ਬਹੁਤ ਹੀ ਟੇਸਟੀ। ਇਹ ਚਟਨੀ ਖਾ ਕੇ ਤੁਸੀਂ ਸਬਜ਼ੀ ਖਾਣਾ ਭੁੱਲ ਜਾਓਗੇ, ਇੰਨੀ ਵਧੀਆ ਚਟਨੀ ਬਣਦੀ ਹੈਗੀ। ਹੁਣ ਆਪਾਂ ਇੱਥੇ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਵੀ ਪਾ ਦਾਂਗੇ ਚਟਨੀ ਦੇ ਫਲੇਵਰ ਨੂੰ ਹੋਰ ਵਧਾਉਣ ਦੇ ਲਈ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਚਟਨੀ ਜ਼ਰੂਰ ਬਣਾ ਕੇ ਦੇਖਣੀ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।